ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਨਾਨਕ ਸੱਚ ਦਾਤਾਰ ਸ਼ਨਾਖਤ ਕੁਦਰਤੀ। ਮੈਂ ਤੇਰੀ ਕੁਦਰਤ ਦੇ ਚੋਂ ਤੇਰਾ ਸੰਦੇਸ਼ ਲਿਆ, ਤੇਰਾ ਪੈਗਾਮ ਲਿਆ, ਤੇਰੀ ਝਲਕ ਵੇਖੀ ਹੈ, ਫਿਰ ਤੇਰੇ ਬੋਲ ਮੈਨੂੰ ਮਿਲੇ ਨੇ ਸੁਣਨ ਨੂੰ, ਉਹਨਾਂ ਤੋਂ ਮੈਂ ਪ੍ਰੇਰਨਾ ਲਈ ਹੈ। ਬੋਲ ਬ੍ਰਹਿਮੰਡ ਦੇ ਵਿੱਚ ਮੌਜੂਦ ਨੇ, ਜਿਸ ਦੀ ਪਕੜ ਦੇ ਚ ਆ ਜਾਣ ਅਵਤਾਰ, ਪੈਗੰਬਰ। ਮੈਂ ਫਿਰ ਅਰਜ਼ ਕਰਾਂ, ਉਂਗਲੀਆਂ ਤੇ ਗਿਣੇ ਜਾਣ ਵਾਲੇ ਪੁਰਸ਼ ਨੇ ਜੋ ਪੈਗੰਬਰ ਨੇ, ਬੋਲਾਂ ਨੂੰ ਪਕੜ ਲੈਂਦੇ ਨੇ, ਬ੍ਰਹਿਮੰਡ ਦੇ ਚ ਨੇ। ਜਿਵੇਂ ਕੁਦਰਤ ਹੈ, ਇਸ ਤਰ੍ਹਾਂ ਹੀ ਬੋਲ ਨੇ, ਇਸ ਤਰ੍ਹਾਂ ਹੀ ਪਰਮਾਤਮਾ ਦੀ ਆਵਾਜ਼ ਹੈ। ਪੈਗੰਬਰਾਂ ਦੇ ਬੋਲਾਂ ਤੋਂ ਸਿੱਖ ਕੇ ਜਿਹਨੂੰ ਕੁਦਰਤ ਦੇ ਚੋਂ ਪਰਮਾਤਮਾ ਦਿਖਾਈ ਦੇਵੇ ਤਾਂ ਸਮਝ ਲੈਣਾ ਵਾਕਈ ਇਸ ਨੇ ਹੀ ਕੁਝ ਸਿੱਖਿਆ ਹੈ, ਨਹੀਂ ਤੇ ਮੁਸਲਮਾਨ ਬਣਨ ਨਾਲ।